ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵੀਰ ਜੀ ਹੁਣੀ ਆਏ ਨੇ ਕਪੂਰਥਲੇ ਤੋਂ। ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਸਾਡੇ ਕੋਲੇ ਮੁਰਗੀਆਂ ਲੈਣ ਆਏ ਨੇ, RIR ਮੁਰਗੀਆਂ ਸਾਡੇ ਕੋਲੋਂ ਆਂਡੇ ਦਿੰਦੀਆਂ ਲੈ ਕੇ ਗਏ ਨੇ ਤੇ ਇਹ ਬਾਕਸ ਦੇ ਵਿੱਚ ਆਪਾਂ ਪੈਕ ਕਰਤੀਆਂ ਤੇ ਇਹ ਲੈ ਕੇ ਜਾਣਗੇ ਜੀ ਸਾਡੇ ਕੋਲੋਂ। ਤੇ ਬਾਕੀ ਪੁੱਛਦੇ ਹਾਂ। ਵੀਰ ਜੀ, ਕਿਹੜਾ ਪਿੰਡ ਹੈ ਆਪਣਾ? ਜ਼ਿਲ੍ਹਾ ਕਿਹੜਾ ਹੈ?
ਆਪਣਾ ਕਪੂਰਥਲਾ ਡਿਸਟ੍ਰਿਕਟ ਆ ਸਰ।
ਡਿਸਟ੍ਰਿਕਟ ਕਪੂਰਥਲਾ।
ਤੇ ਟਿੱਬਾ ਪਿੰਡ ਹੈ ਜੀ।
ਟਿੱਬਾ ਪਿੰਡ ਜੀ।
ਹਾਂਜੀ ਹਾਂਜੀ।
ਜੀ, ਤੁਸੀਂ ਕਿਵੇਂ, ਤੁਹਾਨੂੰ ਸਾਡੇ ਬਾਰੇ ਜੋ ਵੀ ਜਾਂ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਸਾਡੇ ਬਾਰੇ, ਕੰਮ ਬਾਰੇ ਜਾਂ ਜੋ ਵੀ?
ਅਸੀਂ ਸਰ, ਮੈਂ ਹਨਾ ਇੱਕ ਸਾਲ ਪਹਿਲਾਂ ਲਏ ਸੀ ਚੂਚੇ। ਕਿਸੇ ਹੋਰ ਬੰਦੇ ਕੋਲ ਲਏ ਸੀ।
ਚਲੋ, ਆਪਾਂ ਨਾਂ ਨਹੀਂ ਲੈਣਾ, ਠੀਕ ਹੈ ਜੀ।
ਤੇ ਉਹਨੇ ਹੈਲਪ ਸਾਡੀ ਨਹੀਂ ਕੀਤੀ। ਚਲੋ ਭਾਈ ਨਾਲ ਜੁੜੇ, ਭਾਈ ਨੇ ਸਾਡੀ ਮਦਦ ਕੀਤੀ ਆ, ਜਿੱਦਾਂ ਪੁੱਛਦੇ ਰਹੇ ਆ, ਦੱਸਦੇ ਰਹੇ ਆ।
ਜੀ।
ਤੇ ਹੁਣ ਆ ਮੇਰੇ ਫਰੈਂਡ ਆ, ਇਹਨੇ ਲੈਣੇ ਸੀ, 30 ਮੁਰਗੀਆਂ ਲਈਆਂ ਵਾ। ਜੀ। ਤੇ ਇੱਕ ਦੋ ਮੁਰਗੇ ਲਏ ਆ, ਤੇ ਇਸ ਲਈ ਅਸੀਂ ਭਾਜੀ ਕੋਲ ਲੈ ਕੇ ਚੱਲੇ ਆ ਜੀ। ਜੀ। ਭਾਈ ਤੇ ਸਾਨੂੰ ਯਕੀਨ ਆ ਸਾਰਾ ਜੀ।
ਜੀ, ਟਰਸਟ ਆ ਜੀ।
ਜੀ, ਜਦੋਂ ਤੁਸੀਂ ਚੂਚਾ ਲਿਆ ਸੀ, ਉਹ ਲਿਆ ਤੁਸੀਂ ਸਾਡੇ ਕੋਲੋਂ ਨਹੀਂ ਸੀ, ਹੋਰ ਹੈਚਰੀ ਤੋਂ ਲਿਆ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਦਿੱਕਤਾਂ ਆਈਆਂ?
ਹਾਂਜੀ ਹਾਂਜੀ।
ਜੀ।
ਉਹ ਦਰਅਸਲ ਜਿਹਨਾਂ ਕੋਲ ਲਿਆ ਸੀ, ਬੁੱਕ ਅਸੀਂ ਬਲੈਕ ਆਸਟ੍ਰਲੋਪ ਕੀਤਾ ਸੀ।
ਜੀ ਜੀ।
ਲੇਕਿਨ ਉਹ ਆਖਰ ਦੇ ਬੰਦੇ ਮੁੱਕਰ ਗਏ ਆ ਕੇ।
ਜੀ ਜੀ।
ਤੇ ਉਹਨਾਂ ਨੇ ਸਾਨੂੰ ਦਿੱਤਾ, ਚਲੋ RIR ਅਸੀਂ ਪੇਮੈਂਟ ਕੀਤੀ ਵੀ ਅਸੀਂ ਲੈਣਾ ਪਿਆ ਸੀ।
ਜੀ ਜੀ।
ਤੇ ਬਾਅਦ 'ਚ ਜਦੋਂ CID ਇੱਕ ਵਾਰੀ ਆ ਗਈ ਤੇ ਦਿੱਕਤ ਵੱਧ ਗਈ।
ਜੀ।
ਲੇਕਿਨ ਉਹਨਾਂ ਨੇ ਸਾਡਾ ਫੋਨ ਫਾਨ ਨਹੀਂ ਚੱਕਿਆ। ਚਲੋ ਤੁਸੀਂ ਹੈਲਪ ਸਾਡੀ ਕੀਤੀ ਆ ਤੇ ਜਾਨਵਰ ਆਪਣੇ ਬਿਲਕੁਲ ਸਹੀ ਆ, ਨੰਬਰ 9 ਆ। ਉਹਦਾ ਭਾਈ ਨਾਲ ਪਿਆਰ ਪੈ ਗਿਆ, ਇਸ ਲਈ ਹੁਣ ਅਸੀਂ ਭਾਜੀ ਕੋਲ ਹੀ ਲੈਣ ਆਏ ਆ ਜੀ। ਯਕੀਨ ਆ ਭਾਈ ਦੇ ਉੱਤੇ, ਇਸ ਲਈ ਸਾਨੂੰ ਵਧੀਆ ਬਰੀਡ ਮਿਲੀ ਹੈ ਜੀ।
ਇਸ ਦੇ ਵਿੱਚ ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ ਸਾਰੇ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਟੀਮ, ਉਹਨਾਂ ਨੂੰ ਵੀ ਜਾਂ ਨਵੇਂ ਜਿਹੜੇ ਜੁੜਨਾ ਸਾਡੇ ਨਾਲ। ਇੱਕ ਤਾਂ ਟ੍ਰੇਨਿੰਗ, ਅਸੀਂ ਜਦੋਂ ਤੁਸੀਂ ਸਾਡੇ ਕੋਲੇ ਆਉਂਦੇ ਹੋ, ਫ੍ਰੀ ਟ੍ਰੇਨਿੰਗ ਦੇਵਾਂਗੇ ਤੁਹਾਨੂੰ, ਬਾਅਦ ਦੇ ਵਿੱਚ ਪੂਰੀ ਹੈਲਪ ਕਰਾਂਗੇ। ਫੋਨ ਦੋ ਵਾਰ ਨਹੀਂ ਚੱਕਿਆ ਜਾਂਦਾ, ਅਸੀਂ ਆਪ ਫੋਨ ਕਰ ਲੈਣਾ। ਤੇ ਬਾਕੀ ਜੇ ਕਿਸੇ ਦਾ ਵੀ ਮੈਂ ਫੋਨ ਆਉਂਦਾ ਮੈਨੂੰ, ਉਹ ਸਾਡੇ ਨਾਲ ਨਹੀਂ ਜੁੜੇ ਹੋਏ, ਸਾਡੇ ਤੋਂ ਨਹੀਂ ਬਰਡ ਲਿਆ ਜਾਂ ਨਹੀਂ ਚਿਕਸ ਲਿਆ, ਤਾਂ ਮੈਂ ਉਹਨਾਂ ਦੀ ਵੀ ਹੈਲਪ ਕਰਦਾ। ਮੈਂ ਉਹਨਾਂ ਦੀ ਹੈਲਪ ਕਰਦਾ, ਉਹਨਾਂ ਨੂੰ ਦੱਸਦਾ ਮੌਕੇ 'ਤੇ ਜੋ ਵੀ ਟਰੀਟਮੈਂਟ ਉਹ ਕਰਦੇ ਨੇ। ਮੇਰੇ ਖਿਆਲ 'ਚ ਮੈਨੂੰ ਡੇਲੀ 50-60 ਫੋਨ ਆਉਂਦੇ ਨੇ, ਮੈਂ ਉਹਨਾਂ ਨੂੰ ਸਾਰਾ ਸਮਝਾ ਕੇ ਉਹਨਾਂ ਦੇ ਬਰਡ ਠੀਕ ਕਰਦੇ ਹਾਂ। ਵੀਰ ਜੀ ਹੁਣੀ ਆਸਟ੍ਰੇਲੀਆ ਤੋਂ ਨੇ, ਵੀਰ ਜੀ ਹੁਣੀ ਆਸਟ੍ਰੇਲੀਆ ਤੋਂ ਆਏ ਨੇ। ਇਹਨਾਂ ਨੇ ਮਤਲਬ ਲੈ ਕੇ ਜਾਣੇ ਆ ਬਰਡ ਅੱਜ ਕਪੂਰਥਲੇ ਤੋਂ। ਇਹ ਵੀ ਨਾਲ ਨੇ, ਦੋਸਤ ਨੇ।
ਸੇਮ ਪਿੰਡ ਹੈ ਜੀ, ਸੇਮ ਪਿੰਡ।
ਸੇਮ ਪਿੰਡ ਹੈ ਤੇ ਇਹ ਬਹੁਤ ਖੁਸ਼ੀ ਹੋਈ। ਆਪਾਂ ਇਹਨਾਂ ਨੂੰ ਸਾਰੀ ਸੱਚਾਈ ਦੱਸੀ ਹੈ, ਸੱਚਾਈ ਹੀ ਦੱਸਣੀ ਹੈ। ਅੱਗੇ ਮੁਰਗੀ ਸਾਡੀ ਪ੍ਰੋਪਰ ਐਗ ਦੇ ਰਹੀ ਹੈ।
ਜੀ।
ਚਲੋ ਥੋੜ੍ਹੇ ਬਹੁਤੇ ਦਿਨ ਦਾ ਥਾਂ ਦਾ ਚੇਂਜ ਹੁੰਦਾ, ਸਾਰੇ ਥਾਂ ਹੁੰਦਾ, ਤੇ ਪਰ ਆਪਾਂ ਇਹਨਾਂ ਨੂੰ ਪਿਓਰ RIR bird ਦਿੱਤੇ ਆ।
ਜੀ।
ਤੇ
ਮਿਹਰਬਾਨੀ ਭਾਜੀ, ਬੜਾ ਬੜਾ ਮਿਹਰਬਾਨੀ। ਸਾਨੂੰ ਭਾਜੀ ਦੀ ਸਰਵਿਸ ਬਹੁਤ ਵਧੀਆ ਲੱਗੀ ਹੈ ਜੀ।
ਜੀ।
ਹਾਂਜੀ, ਜਿਉਂ ਆਏ ਇਹਨਾਂ ਨੇ ਸਾਨੂੰ ਇਹ ਆ ਵੀ ਵਧੀਆ welcome ਕੀਤਾ ਆਉਂਦਿਆਂ ਨੂੰ। ਤਾਂ ਫਿਰ ਇਹ ਆ ਵੀ ਮੈਨੂੰ ਤੇ ਇਹਦੇ ਬਾਰੇ ਨੌਲੇਜ ਨਹੀਂ ਸੀ ਜ਼ਿਆਦਾ ਬਰਡਸ ਦੇ ਬਾਰੇ।
ਜੀ, ਜੀ।
ਪਰ ਅਸੀਂ ਅੱਗੇ ਤੋਂ ਇਨ ਫਿਊਚਰ ਅਸੀਂ ਇਹ ਕੰਮ ਸਟਾਰਟ ਕਰ ਰਹੇ ਹਾਂ ਜੀ।
ਉਸ ਤੋਂ ਬਾਅਦ ਤੁਹਾਡੇ ਤੋਂ ਸਿੱਖਿਆ ਵੀ ਆਪਾਂ, ਇਹ ਨਹੀਂ ਗੱਲ, ਹਰ ਬੰਦੇ ਤੋਂ ਕੁਝ ਸਿੱਖਣ ਨੂੰ ਮਿਲਦਾ ਹੈ।
ਬਿਲਕੁਲ, ਬਿਲਕੁਲ।
ਤੇ ਅਸੀਂ ਆਉਣ ਵਾਲੇ ਸਮੇਂ 'ਚ ਭਾਜੀ ਹੁਣਾਂ ਨਾਲ ਆਪਾਂ ਕੰਟੈਕਟ ਬੇਸ ਤੇ ਸ਼ੁਰੂ ਕਰਨ ਜਾ ਰਹੇ ਹਾਂ, ਅਸੀਂ ਕੋਲੈਬੋਰੇਸ਼ਨ ਕਰਾਂਗੇ।
ਜੀ, ਜੀ, ਜੀ।
ਪ੍ਰਮਾਤਮਾ ਸਾਥ ਦੇਵੇ ਤੁਹਾਡੀਆਂ ਦੁਆਵਾਂ ਦੇ ਨਾਲ।
ਜੀ, ਜੀ।
ਕਿਉਂ ਦੁਆਬੇ 'ਚ ਜਿਹੜੇ ਏਰੀਏ ਤੋਂ ਅਸੀਂ ਪੈਂਦੇ ਆਂ, ਇਸ ਏਰੀਏ ਦੇ ਵਿੱਚ ਹਜੇ ਪੋਲਟਰੀ ਫਾਰਮ ਇੰਨਾ ਨਹੀਂ ਗਾ, ਇੰਨਾ ਪਪੂਲਰ ਨਹੀਂ ਗਾ।
ਜੀ, ਜੀ, ਜੀ।
ਆਂਡਾ ਜਿਹੜਾ ਮਿਲਦਾ ਨਹੀਂ ਗਾ। ਹਾਂਜੀ। ਉਹਦੇ ਲਈ ਫਿਰ ਅਸੀਂ ਕਹਿੰਦੇ ਸਟਾਰਟ ਕਰੀਏ ਕੁਛ ਨਾ ਕੁਛ।
ਤੁਸੀਂ ਕਰੋ ਜੀ ਸਟਾਰਟ, ਚਿਕਸ ਆਪਾਂ ਤੁਹਾਨੂੰ ਦੇਵਾਂਗੇ, ਉਸ ਤੋਂ ਬਾਅਦ ਪੂਰੀ ਹੈਲਪ ਕਰਾਂਗੇ ਤੁਹਾਡੀ। ਬਿਲਕੁਲ। ਤੇ ਉਸ ਦੇ ਜ਼ਰੀਏ ਆਪਾਂ ਅੱਗੇ ਦੀ ਅੱਗੇ
ਜ਼ਰੂਰ ਜੀ, ਜ਼ਰੂਰ। ਫੇਰ ਆਸਟ੍ਰੇਲੀਆ 'ਚ ਵੀ ਕਰਾਂਗੇ।
ਜੀ, ਜੀ, ਹਾਂਜੀ, ਜ਼ਰੂਰ।
ਆਸਟ੍ਰੇਲੀਆ 'ਚ ਕਰਾਂਗੇ।
ਕਰਾਂਗੇ। ਜਿਹੜੇ ਸਾਡੇ ਨੌਜਵਾਨ ਬੇਰੁਜ਼ਗਾਰ ਨੇ, ਆਪਾਂ ਕੋਸ਼ਿਸ਼ ਕਰਾਂਗੇ ਜਿੰਨਾ ਵੀ ਆਪਾਂ ਹੈਲਪ ਕਰ ਸਕੀਏ, ਆਪਾਂ ਉਹਨਾਂ ਦੀ ਹੈਲਪ ਕਰਾਂਗੇ।
ਜੀ, ਜੀ, ਜੀ। ਬਿਲਕੁਲ, ਬਿਲਕੁਲ। ਨਹੀਂ, ਸਹੀ ਹੈ, ਗੁੱਡ ਥਿੰਕਿੰਗ ਹੈ।
ਜੀ, ਜੀ।
ਤੇ ਇਹਦੇ ਨਾਲ ਚਲੋ ਥੋੜ੍ਹੀ ਬਹੁਤੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਬਾਹਰ ਵੀ ਗਈ ਆ, ਵਾਪਸ ਵੀ ਮੁੜੇ, ਜਿਹੜੇ ਇੱਥੇ ਆ, ਉਹਨਾਂ ਨੂੰ ਚਲੋ ਇੱਥੇ ਰੁਜ਼ਗਾਰ ਮਿਲੇ।
ਜੀ, ਜੀ। ਜੀ, ਜੀ।
ਹਾਂਜੀ, ਇਹ ਵਧੀਆ, ਵਧੀਆ, ਵਧੀਆ ਥਿੰਕਿੰਗ ਆ। ਹਾਂਜੀ, ਇਨੀਸ਼ੀਏਟਿਵ ਆ ਵਧੀਆ, ਤੇ ਸਹੀ ਹੈ। ਹਾਂਜੀ, ਮੈਂ ਸਲੂਟ ਕਰਦਾ ਤੈਨੂੰ, ਬੜਾ ਹਾਰਡ ਵਰਕ ਕਰ ਰਹੇ ਆ। ਹਾਂਜੀ, ਹਾਂਜੀ। ਮਿਹਰਬਾਨੀ, ਮਿਹਰਬਾਨੀ ਤੁਹਾਡੀ ਜੀ।
ਸਾਰਿਆਂ ਦਾ। ਠੀਕ ਹੈ।
Thank you, ਸਤਿ ਸ਼੍ਰੀ ਅਕਾਲ ਜੀ। Thank you.
ਹੋ ਗਏ ਸਾਰੇ?